ਹਾਂਜੀ ਕਿਸਾਨ ਵੀਰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਆ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਕਿਸਾਨ ਵੀਰੋ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਜਿਹੜੀ ਝੋਨੇ ਦੀ ਬਾਸਮਤੀ ਦੀ ਪਨੀਰੀ ਤੁਸੀਂ ਬੀਜਣੀ ਹੁੰਦੀ ਆ, ਉਹ ਆਪਾਂ ਸਹੀ ਸਮੇਂ 'ਤੇ ਕਿਸ ਤਰ੍ਹਾਂ ਤਿਆਰ ਕਰ ਸਕਦੇ। ਇੱਕ ਬਹੁਤ ਜ਼ਰੂਰੀ ਨੁਕਤਾ ਜਿਹੜਾ ਆਪਾਂ ਜ਼ਿਆਦਾਤਰ ਕਿਸਾਨ ਵੀਰ ਜੀ ਨੂੰ ਛੱਡਦੇ ਆ। ਜਿਹੜੀਆਂ ਘੱਟ ਸਮੇਂ ਵਾਲੀਆਂ ਕਿਸਮਾਂ ਬਾਸਮਤੀ ਦੀਆਂ ਚਾਹੇ ਝੋਨੇ ਦੀਆਂ, ਜਿਵੇਂ ਪੀ ਆਰ ਇੱਕ ਸੌ ਛੱਬੀ ਆਪਾਂ ਲਾ ਲਈਏ, ਬਾਸਮਤੀ ਦੇ ਵਿੱਚ ਪੰਦਰਾਂ ਸੌ ਨੌ, ਅਠਾਰਾਂ ਸੰਤਾਲੀ ਅਤੇ ਦਰਮਿਆਨੇ ਸਮੇਂ ਵਾਲੀਆਂ ਕਿਸਮਾਂ ਦੇ ਵਿੱਚ ਵੀ ਘੱਟ ਸਮੇਂ ਵਾਲੀ ਬਾਈ ਤੋਂ ਪੱਚੀ ਦਿਨ 'ਚ ਪਨੀਰੀ ਜਿਹੜੀ ਤਿਆਰ ਹੋ ਜਾਂਦੀ, ਵੀਹ ਵੀਹ ਦਿਨ ਦੀ, ਬਾਈ ਬਾਈ ਦਿਨ ਦੀ ਪਨੀਰੀ ਜਿਹੜੀ ਹੈਗੀ ਆ ਕਿਸਾਨ ਵੀਰ ਤਿਆਰ ਕਰ ਲੈਂਦੇ, ਜੇ ਆਪਾਂ ਸਹੀ ਨੁਕਤੇ ਫੋਲੋ ਕਰੀਏ। ਅਤੇ ਜਿਹੜੀਆਂ ਦਰਮਿਆਨੇ ਸਮੇਂ ਵਾਲੀਆਂ ਕਿਸਮਾਂ ਉਹਨਾਂ 'ਚ ਪੱਚੀ ਤੋਂ ਤੀਹ ਦਿਨ ਦੇ ਵਿੱਚ। ਜਿਹੜੀ ਘੱਟ ਸਮੇਂ ਵਾਲੀ ਕਿਸਮ ਆ ਉਹਦੀ ਜਿਹੜੀ ਹੈਗੀ ਆ ਗਰੋਥ ਕਰਨ ਦੀ ਕਪੈਸਿਟੀ ਆ ਅਤੇ ਦਰਮਿਆਨੇ ਸਮੇਂ ਵਾਲੀਆਂ ਨਾਲੋਂ ਜ਼ਿਆਦਾ ਹੁੰਦੀ ਹੈ। ਦਰਮਿਆਨੇ ਸਮੇਂ ਵਾਲੀ ਜਿਹੜੀ ਪਨੀਰੀ ਆ ਉਹ ਵੀ ਪੱਚੀ ਤੋਂ ਤੀਹ ਦਿਨ 'ਚ ਬੜੇ ਆਰਾਮ ਨਾਲ ਤਿਆਰ ਹੋ ਜਾਂਦੀ ਹੈ। ਅਤੇ ਆਪਾਂ ਨੂੰ ਜਿਹੜੀ ਪਨੀਰੀ ਆ ਘੱਟ ਸਮੇਂ ਵਾਲੀਆਂ ਕਿਸਮਾਂ ਦੇ ਵਿੱਚ ਪੱਚੀ ਦਿਨ ਤੱਕ ਅਤੇ ਦਰਮਿਆਨੇ ਸਮੇਂ ਵਾਲੀਆਂ ਕਿਸਮਾਂ ਦੇ ਵਿੱਚ ਤੀਹ ਦਿਨ ਤੱਕ ਹਰ ਹਾਲਤ ਪੁੱਟ ਕੇ ਜਿਹੜੀ ਖੇਤ ਦੇ ਵਿੱਚ ਲਾ ਦੇਣੀ ਚਾਹੀਦੀ ਆ। ਆਪਾਂ ਆਪਦੇ ਰਕਬੇ ਦੇ ਹਿਸਾਬ ਨਾਲ ਉਹਦੀ ਬਿਜਾਈ ਆ ਜਿਹੜੀ ਉਹ ਹਿਸਾਬ ਨਾਲ ਆਪਾਂ ਵੰਡਵੀਂ ਕਰਨੀ। ਇਹ ਨਾ ਹੋਵੇ ਕਿ ਆਪਾਂ ਪਨੀਰੀ ਇੱਕ ਦਿਨ ਹੀ ਬੀਜ ਲਈਏ ਅਤੇ ਲਾਉਂਦੇ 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 ਆਪਾਂ ਨੂੰ ਪੰਜ ਸੱਤ ਦਿਨ ਲੰਘ ਜਾਣ ਅਤੇ ਪਨੀਰੀ ਆਪਣੀ ਵੱਡੀ ਹੋ ਜੇ। ਜਿੰਨੀ ਵੱਡੀ ਪਨੀਰੀ ਦਿਨ ਉੱਪਰ ਦੀ ਲੰਘਣਗੇ, ਉਨਾ ਜਿਹੜਾ ਉਹਦੇ ਤਣੇ 'ਚ ਗੰਢਾਂ ਬਣਨਗੀਆਂ ਜਾਂ ਉਹਦੀ ਫੋਟ ਦੀ ਕਪੈਸਿਟੀ ਘਟੂ ਜਾਂ ਉਹਦੀ ਝਾੜ ਦੀ ਕਪੈਸਿਟੀ ਘਟੂ। ਉਹੀ ਪੰਜ ਦਿਨ ਆਪਾਂ ਜਿਹੜੇ ਉਹਨੇ ਖੇਤ 'ਚ ਕੱਢਣੇ ਸੀ ਉਹੀ ਆਪਾਂ ਪਨੀਰੀ 'ਚ ਕੱਢਤੇ ਨਾ। ਕਈ ਕਿਸਾਨ ਵੀਰ ਕਹਿੰਦੇ ਕਿ ਜਿਹੜਾ ਅਸੀਂ ਪੈਂਤੀ ਵੱਡੀ ਪਨੀਰੀ ਜਿਹੜੀ ਹੈਗੀ ਜਿਵੇਂ ਛੱਬੀ ਵਗੈਰਾ 'ਚ ਪੈਂਤੀ ਦਿਨ ਦੀ, ਚਾਲੀ ਦਿਨ ਦੀ, ਬਿਆਲੀ ਦਿਨ ਦੀ ਜਾਂ ਦਰਮਿਆਨੇ ਸਮੇਂ ਵਾਲੀਆਂ ਕਿਸਮਾਂ ਚਾਲੀ ਬਿਆਲੀ ਦਿਨ ਦੀ ਜਿਹੜੀ ਪਨੀਰੀ ਲਾਈ, ਝਾੜ ਠੀਕ ਰਹਿ ਗਿਆ। ਜੇ ਆਪਾਂ ਘੱਟ ਸਮੇਂ ਵਾਲੀ ਜਿਹੜੀ ਘੱਟ ਸਮੇਂ ਦੇ ਵਿੱਚ ਤਿਆਰ ਕਰਕੇ ਲਾਵਾਂਗੇ ਤਾਂ ਝਾੜ ਉਦੋਂ ਵੀ ਠੀਕ ਰਹੂਗਾ। ਇਹ ਗੱਲ ਆਪਾਂ ਨੁਕਤਾ ਨੋਟ ਕਰ ਲਓ। ਅਤੇ ਜਿਹੜਾ ਹੁਣ ਜਿਹੜੀ ਪਨੀਰੀ ਦੀ ਬਿਜਾਈ ਦਾ ਸਮਾਂ, ਜਿਵੇਂ ਦਰਮਿਆਨੇ ਸਮੇਂ ਵਾਲੀਆਂ ਕਿਸਮਾਂ ਦੇ ਵਿੱਚ ਤੁਸੀਂ ਪੱਚੀ ਮਈ ਤੋਂ ਜਾਂ ਉਦੋਂ ਬਾਅਦ ਜਿਹੜੀ ਪਨੀਰੀ ਬੀਜਣੀ ਸ਼ੁਰੂ ਕਰਨੀ ਆ। ਜਿਹੜੀ ਪੀ ਆਰ ਇੱਕ ਸੌ ਛੱਬੀ ਜਾਂ ਬਾਸਮਤੀ ਕਿਸਮਾਂ ਉਹਨਾਂ ਦੇ ਵਿੱਚ ਆਪਾਂ ਦਸ ਜੂਨ ਤੋਂ ਬਾਅਦ ਜਿਹੜੀ ਪਨੀਰੀ ਬੀਜਣੀ ਸ਼ੁਰੂ ਕਰਨੀ ਆ। ਜਿਹੜੀ ਤੁਹਾਡੀ ਮਈ ਐਂਡ 'ਚ ਪਨੀਰੀ ਬੀਜਣੀ ਆ ਜਾਂ ਜੂਨ ਸ਼ੁਰੂ 'ਚ ਬੀਜਣੀ ਆ, ਤੁਹਾਡਾ ਖੇਤ ਤਿਆਰ ਕਰਨਾ ਜਿਹੜਾ ਹੁਣ ਸ਼ੁਰੂ ਹੋ ਜਾਣਾ ਚਾਹੀਦਾ। ਕਿਉਂਕਿ ਆਮ ਤੌਰ 'ਤੇ ਕਿਸਾਨ ਵੀਰਾਂ ਦਾ ਸਵਾਲ ਹੁੰਦਾ ਕਿ ਬਾਈ ਪੱਚੀ ਦਿਨ 'ਚ ਪਨੀਰੀ ਨਹੀਂ ਤਿਆਰ ਹੋ ਸਕਦੀ, ਵੀਹ ਬਾਈ ਦਿਨ 'ਚ ਨਹੀਂ ਪਨੀਰੀ ਤਿਆਰ ਹੋ ਤਿਆਰ ਹੋ ਸਕਦੀ ਘੱਟ ਸਮੇਂ ਵਾਲੀਆਂ ਕਿਸਮਾਂ ਦੇ ਵਿੱਚ। ਤਾਂ ਇੱਥੇ ਆ ਕੇ ਹੀ ਫਰਕ ਪੈਂਦਾ ਕਿ ਉਹ ਤੁਹਾਡਾ ਖੇਤ ਆ ਨਾ ਜਿਹੜਾ, ਹੁਣ ਤੁਹਾਡੀ ਤਿਆਰੀ ਸ਼ੁਰੂ ਚਾਹੀਦੀ ਆ। ਅੱਜ ਹੁਣ ਜੇ ਆਪਾਂ ਕਹਿ ਲਈਏ ਕਿ ਮਈ ਦੀ ਸ਼ੁਰੂਆਤ ਹੈ, ਮਈ ਆਪਾਂ ਚਾਰ ਮਈ ਆ, ਤਾਂ ਚਾਰ ਮਈ ਨੂੰ ਜੇ ਤੁਸੀਂ ਪੱਚੀ ਨੂੰ ਸਤਾਈ ਮਈ ਨੂੰ ਪਨੀਰੀ ਬੀਜਣੀ ਤਾਂ ਹੁਣ ਇਸ ਟਾਈਮ ਤੁਹਾਡਾ ਖੇਤ ਵਾਹ ਕੇ, ਖੇਤ ਸਿਲੈਕਟ ਕਰਕੇ ਜਿਹੜਾ ਤੁਸੀਂ ਰਾਹ ਬੰਨ ਜਿਹੜਾ ਸੜਕ ਤੋਂ ਰਾਹ ਤੋਂ ਪਾਸੇ, ਕਿਉਂਕਿ ਉੱਥੋਂ ਜਿਹੜੀ ਉੱਡ ਉੱਡ ਕੇ ਧੂੜ ਨਾ ਪਵੇ, ਛਾਂ ਤੋਂ ਪਾਸੇ, ਕਿਤੇ ਕੁੱਪ ਵਾਲੀ ਜਗ੍ਹਾ ਤੋਂ ਪਾਸੇ, ਜਿਹੜਾ ਖੇਤ ਆ ਤੁਸੀਂ ਚੁਣਨਾ, ਉੱਥੇ ਤੁਸੀਂ ਬਿਜਾਈ ਕਰਨੀ, ਉਹ ਖੇਤ ਨੂੰ ਵਾਹ ਕੇ ਉਹਦੇ ਵਿੱਚ ਰੂੜੀ ਪਾਉਣੀ, ਜਿਹਦੇ ਕਰਕੇ ਜਗ੍ਹਾ ਵੀ ਪੋਲੀ ਰਹਿੰਦੀ ਹੈ, ਬੈਲੈਂਸ ਨਿਊਟ੍ਰੀਸ਼ਨ ਵੀ ਪਨੀਰੀ ਨੂੰ ਮਿਲਦਾ, ਆਪਾਂ ਉਹਦੀ ਪਾਣੀ ਸੋਖ ਕੇ ਰੱਖਣ ਦੀ ਕਪੈਸਿਟੀ ਵੱਧਦੀ ਆ, ਔਰਗੈਨਿਕ ਮੈਟਰ ਵੱਧਦੀ ਆ, ਜਿਹੜੀ ਕਿ ਬਹੁਤ ਜ਼ਰੂਰੀ ਹੈ। ਅਤੇ ਜਿਹੜੀ ਆਪਾਂ ਰੂੜੀ ਪਾ ਕੇ ਵਾਹ ਕੇ ਉਹਨੂੰ ਦੋ ਵਾਰ ਰੌਣੀ ਕਰਨੀ, ਦੋ ਵਾਰ ਵਾਹ ਕੇ ਦੋ ਵਾਰੀ ਰੌਣੀ, ਡਬਲ ਰੌਣੀ ਕਰਨੀ ਹੈ, ਜਿਹਦੇ ਨਾਲ ਉਹਦੇ ਨਦੀਨ ਆ ਜਿਹੜੇ, ਜੇ ਰੂੜੀ 'ਚ ਹੋਣਗੇ ਰੂੜੀ ਵਾਲੇ ਅਤੇ ਜੇ ਜ਼ਮੀਨ 'ਚ ਹੋਣਗੇ ਜ਼ਮੀਨ ਵਾਲੇ ਨਦੀਨ ਆ, ਜਾਂ ਕੋਈ ਪਿਛਲੇ ਸਾਲਾਂ ਦਾ ਕਿਸੇ ਹੋਰ ਕਿਸਮ ਦਾ ਝੋਨੇ ਦਾ ਬੀਜ ਪਿਆ, ਉਹ ਤੁਹਾਡਾ ਜਰਮੀਨੇਟ ਕਰੂਗਾ, ਦੋ ਵਾਰੀ ਵਾਹਾਂਗੇ ਤਾਂ ਉਹ ਵੀ ਖਤਮ ਹੋਣਗੇ। ਜਿਹੜੇ ਮਾਈਕਰੋਬਸ ਹੈ, ਸੂਖਮ ਜੀਵ ਹੈ, ਉਹ ਐਕਟੀਵੇਟ ਹੋਣਗੇ ਜਦੋਂ ਉਹਨੂੰ ਮੋਇਸਚਰ ਮਿਲੂਗਾ ਜ਼ਮੀਨ ਨੂੰ, ਆਪਾਂ ਦੋ ਵਾਰ ਰੌਣੀ ਕਰਾਂਗੇ ਤਾਂ। ਵਰਨਾ ਜੇ ਆਪਾਂ ਸੁੱਕੀ ਜ਼ਮੀਨ ਹੈ, ਆਪਾਂ ਪੱਚੀ ਮਈ ਤੀਹ ਮਈ ਨੂੰ ਪਨੀਰੀ ਬੀਜਣੀ, ਮੌਕੇ 'ਤੇ ਆਪਾਂ ਬਣਾਇਆ ਵਾਹਣ ਅਤੇ ਬੀਜਤੀ, ਫਿਰ ਨਹੀਂ ਆਪਾਂ ਬਾਈ ਦਿਨਾਂ 'ਚ ਤਿਆਰ ਕਰ ਸਕਦੇ ਪਨੀਰੀ। ਸੋ ਜਿਹੜੀ ਰੂੜੀ ਆ ਤੁਸੀਂ ਇਸ ਟਾਈਮ ਹੁਣ ਵਾਹ ਕੇ ਘੱਟੋ ਘੱਟ ਵੀਹ ਦਿਨ ਪਹਿਲਾਂ, ਪੱਚੀ ਦਿਨ ਪਹਿਲਾਂ ਪਨੀਰੀ ਬੀਜਣ ਤੋਂ ਤੁਸੀਂ ਜਿਹੜੀ ਰੂੜੀ ਖੇਤ 'ਚ ਪਾ ਕੇ ਬਾਰਾਂ ਤੋਂ ਪੰਦਰਾਂ ਟਨ ਰੂ ਜਿਹੜੀ ਪਨੀਰੀ ਦੇ ਖੇਤ ਵਾਸਤੇ ਪ੍ਰਤੀ ਏਕੜ, ਜੇ ਆਪਾਂ ਕਹਿ ਲਈਏ ਪੰਦਰਾਂ ਤੋਂ ਅਠਾਰਾਂ ਕੁਇੰਟਲ ਪ੍ਰਤੀ ਕਨਾਲ ਦੇ ਹਿਸਾਬ ਨਾਲ ਤੁਸੀਂ ਜਿਹੜੀ ਰੂੜੀ ਆ ਉਹ ਖੇਤ ਦੇ ਵਿੱਚ ਪਾ ਕੇ ਉਹਨੂੰ ਮਿਕਸ ਕਰਕੇ ਉਹ 'ਚ ਪਾਣੀ ਛੱਡ ਦੇਣਾ। ਫਿਰ ਉਹ ਜਦੋਂ ਦਸਾਂ ਪੰਦਰਾਂ ਦਿਨਾਂ 'ਚ ਨਦੀਨ ਉੱਗਰੇ ਆਉਣਗੇ, ਉਹਨੂੰ ਵਾਹ ਕੇ ਉਹਦੇ ਵਿੱਚ ਫਿਰ ਤੁਸੀਂ ਪਾਣੀ ਛੱਡ ਦੇਣਾ। ਅਤੇ ਉਦੋਂ ਬਾਅਦ ਜਿਹੜਾ ਹੈਗਾ ਆ ਗਈ ਗੱਲ ਪਨੀਰੀ ਬੀਜਣ ਤੋਂ ਦਸ ਦਿਨ ਪਹਿਲਾਂ ਤੁਸੀਂ ਖੇਤ ਦੇ ਵਿੱਚ ਜੜ੍ਹ ਗੰਢ ਨੇਮਾਟੋਡ ਤੋਂ ਬਚਾਉਣ ਵਾਸਤੇ ਅਤੇ ਉਹਦੇ ਵਿੱਚ ਜਿਹੜੀ ਗਰੋਥ ਵੀ ਬਹੁਤ ਵਧੀਆ ਮਿਲਦੀ, ਉਹਦੇ ਵੀ ਰਿਜ਼ਲਟ ਠੀਕ ਮਿਲਦੇ ਕਿ ਖਲ ਜਿਹੜੀ ਸਰ੍ਹੋਂ ਦੀ ਖਲ ਆ ਤੁਸੀਂ ਉਹ ਤੋਂ ਤੱਤ ਵੀ ਥੋੜ੍ਹੇ ਬਹੁਤੇ ਖੁਰਾਕੀ ਤੱਤ ਵੀ ਮਿਲ ਜਾਂਦੇ, ਪਰ ਮੇਨ ਆਪਾਂ ਜੜ੍ਹ ਗੰਢ ਨੇਮਾਟੋਡ ਤੋਂ ਬਚਾਉਣ ਵਾਸਤੇ, ਕਿਉਂਕਿ ਕਾਫੀ ਸਮੱਸਿਆ ਹੁਣ ਆ ਰਹੀ ਹੈ ਕਿਸਾਨ ਵੀਰਾਂ ਨੂੰ ਪਨੀਰੀ ਦੇ ਵਿੱਚ ਖਾਸ ਤੌਰ 'ਤੇ। ਅਤੇ ਜਿਹੜੀ ਇੱਕ ਮਰਲਾ ਮਰਲੇ ਪ੍ਰਤੀ ਇੱਕ ਕਿੱਲੋ ਜਿਹੜੀ ਹੈਗੀ ਹੈ, ਇੱਕ ਮਰਲਾ ਇੱਕ ਕਿੱਲੋ ਸਰ੍ਹੋਂ ਦੀ ਖਲ ਜਿਹੜੀ ਆਪਾਂ ਪਾਉਣੀ ਹੈ ਬਰੀਕ ਕਰਕੇ, ਦਸ ਦਿਨ ਪਹਿਲਾਂ ਪਾਉਣੀ ਹੈ, ਮੌਕੇ 'ਤੇ ਨਹੀਂ ਪਾਉਣੀ, ਉਹਦਾ ਫਾਇਦਾ ਨਹੀਂ ਆਪਾਂ ਨੂੰ ਮਿਲਣਾ, ਰੂੜੀ ਦਾ ਵੀ ਮੌਕੇ 'ਤੇ ਫਾਇਦਾ ਨਹੀਂ ਮਿਲਣਾ। ਜ਼ਿਆਦਾਤਰ ਕਿਸਾਨ ਵੀਰ ਰੂੜੀ ਪਾਉਂਦੇ ਵੀ ਨਹੀਂ ਹੈਗੇ। ਤਾਂ ਰੂੜੀ ਜੇ ਤੁਸੀਂ ਨਹੀਂ ਪਾਓਗੇ ਫਿਰ ਤੁਹਾਡੀ ਪਨੀਰੀ ਵਾਲੀ ਜਗ੍ਹਾ ਵੀ ਕਈ ਵਾਰ ਕਰੜੀ ਬਣ ਜਾਂਦੀ ਹੈ, ਪੁੱਟਣੀ ਵੀ ਔਖੀ ਰਹਿੰਦੀ, ਗਰੋਥ ਵੀ ਨਹੀਂ ਪ੍ਰੋਪਰ ਮਿਲਦੀ। ਤਾਂ ਇਹ ਜਿਹੜਾ ਸਭ ਤੋਂ ਜ਼ਰੂਰੀ ਨੁਕਤਾ ਇਹ ਜਿਹੜਾ ਤੁਸੀਂ ਆਪ ਥੱਲੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਜੇ ਕਿ ਤੁਸੀਂ ਇਹ ਵਰਤਦੇ ਜਾਂ ਨਹੀਂ ਵਰਤਦੇ। ਜਿਹੜੇ ਕਿਸਾਨ ਵੀਰ ਇਹ ਜ਼ਮੀਨ ਦੀ ਤਿਆਰੀ ਵੀਹ ਦਿਨ ਪਹਿਲਾਂ ਸ਼ੁਰੂ ਕਰ ਦਿੰਦੇ, ਉਹਨਾਂ ਦੀ ਪਨੀਰੀ ਜਿਹੜੀ ਬਾਈ ਪੱਚੀ ਦਿਨ 'ਚ ਤਿਆਰ ਹੋ ਜਾਂਦੀ ਆ। ਫਿਰ ਉਦੋਂ ਬਾਅਦ ਆ ਗਿਆ ਆਪਣਾ ਬਿਜਾਈ ਟਾਈਮ ਜਿਹੜੀਆਂ ਖਾਦਾਂ ਪਾਉਣੀਆਂ। ਬਹੁਤ ਸਾਰੇ ਕਿਸਾਨ ਵੀਰ ਬਿਜਾਈ ਟਾਈਮ ਵੀ ਨਹੀਂ ਖਾਦਾਂ ਪਾਉਂਦੇ ਗੇ। ਉਹ ਆਪਾਂ ਜਦੋਂ ਪਨੀਰੀ ਉੱਘਰ ਖੜ੍ਹਦੀ ਹੈ, ਪੰਜ ਸੱਤ ਦਿਨ ਲੰਘ ਜਾਂਦੇ, ਉਹਦੇ ਚੌਥਾ ਹਿੱਸਾ ਉਹਦਾ ਗਰੋਥ ਦਾ ਲੰਘ ਜਾਂਦਾ ਟਾਈਮ ਪੀਰੀਅਡ, ਤਾਂ ਉਦੋਂ ਆਪਾਂ ਖਾਦਾਂ ਪਾਉਣੀਆਂ ਸ਼ੁਰੂ ਕਰਦੇ ਹਾਂ। ਬਿਜਾਈ ਟਾਈਮ ਖਾਦਾਂ ਜਿਹੜੀਆਂ ਹੈਗੀਆਂ ਤੁਸੀਂ ਪਾਉਣੀਆਂ ਹੀ ਪਾਉਣੀਆਂ ਨੇ, ਜਿਹਦੇ ਵਿੱਚ ਤੁਸੀਂ ਸਾਢੇ ਤਿੰਨ ਕਿੱਲੋ ਯੂਰੀਆ ਕਨਾਲ ਮਗਰ, ਸੱਤ ਅੱਠ ਕਿੱਲੋ ਸਿੰਗਲ ਸੁਪਰ ਫੋਸਫੇਟ ਕਨਾਲ ਕਲਾਨ ਕਨਾਲ ਮਗਰ, ਪੰਜ ਕਿੱਲੋ ਇੱਕੀ ਪਰਸੈਂਟ ਜਿੰਕ ਜਾਂ ਤਿੰਨ ਕਿੱਲੋ ਤੇਤੀ ਪਰਸੈਂਟ ਜਿੰਕ ਕਨਾਲ ਮਗਰ ਅਤੇ ਦੋ ਢਾਈ ਕਿੱਲੋ ਪੋਟਾਸ਼, ਜੇ ਤੁਸੀਂ ਜੇ ਤੁਹਾਡੀ ਜ਼ਮੀਨ ਦੇ ਵਿੱਚ ਲੱਗਦਾ ਕਿ ਪੋਟਾਸ਼ ਦੀ ਘਾਟ ਆ, ਦੋ ਢਾਈ ਕਿੱਲੋ ਪੋਟਾਸ਼ ਕਨਾਲ ਮਗਰ, ਇੱਕ ਕਨਾਲ ਮਗਰ।
ਅਤੇ ਫਿਰ ਤੁਸੀਂ ਉਹਨੂੰ ਖੇਤ ਦੇ ਵਿੱਚ ਮਿਕਸ ਕਰਕੇ ਉਦੋਂ ਬਾਅਦ ਤੁਸੀਂ ਕਿਸਾਨ ਵੀਰੋ ਜਿਹੜੀ ਹੈਗੀ ਹੈ ਬਿਜਾਈ ਕਰਨੀ ਆ। ਜ਼ਿਆਦਾਤਰ ਕਿਸਾਨ ਵੀਰ ਕੀ ਪਾਉਂਦੇ ਆ? ਡੀ ਏ ਪੀ ਪਾ ਦਿੰਦੇ ਆ, ਉਹ ਵੀ ਜਿਹੜੀ ਹੈਗੀ ਹੈ ਬਿਜਾਈ ਟਾਈਮ ਪਾਉਂਦੇ ਆ ਜਾਂ ਉਦੋਂ ਬਾਅਦ ਪਾਉਂਦੇ ਆ ਜਾਂ ਪੰਜ ਸੱਤ ਦਿਨਾਂ ਬਾਅਦ ਪਾ ਦਿੰਦੇ ਆ, ਜਾਂ ਯੂਰੀਆ ਵੀ ਉਦੋਂ ਪਾਉਂਦੇ ਆ। ਬਿਜਾਈ ਟਾਈਮ ਜਿਹੜੀ ਨਾਈਟ੍ਰੋਜਨ, ਫਾਸਫੋਰਸ, ਪੋਟਾਸ਼, ਜ਼ਿੰਕ, ਇਹ ਜਿਹੜੇ ਤੱਤ ਹੈ, ਸਲਫਰ ਹੋ ਗਿਆ, ਕਿਉਂਕਿ ਕੈਲਸ਼ੀਅਮ, ਸਲਫਰ, ਫਾਸਫੋਰਸ ਇਹ ਥੋੜ੍ਹਾ ਸੁਪਰ ਤੋਂ ਮਿਲ ਜਾਣਾ। ਜੇ ਡੀ ਏ ਪੀ ਪਾਉਂਗੇ ਉਹ 'ਚੋਂ ਨਾਈਟ੍ਰੋਜਨ ਅਤੇ ਫਾਸਫੋਰਸ ਮਿਲੂਗਾ। ਇਸ ਡੀ ਏ ਪੀ ਦੀ ਜਗ੍ਹਾ ਸਿੰਗਲ ਸੁਪਰ ਫਾਸਫੇਟ ਪਾਉਂਗੇ, ਉਹਦੇ ਰਿਜ਼ਲਟ ਤੁਹਾਨੂੰ ਵੱਧ ਮਿਲਣਗੇ। ਫਿਰ ਸੈਕਿੰਡ ਡੋਜ਼ ਯੂਰੀਆ ਦੀ ਉਹ ਜਿਹੜੀ ਆਪਾਂ ਗਿਆਰਾਂ, ਬਾਰਾਂ, ਤੇਰ੍ਹਾਂ ਦਿਨ 'ਤੇ ਜਾ ਕੇ ਪਾਉਣੇ, ਫਿਰ ਜਿਹੜੀਆਂ ਛੋਟੇ ਤੱਤਾਂ ਦੀਆਂ ਸਪਰੇਆਂ। ਇਸ ਤਰ੍ਹਾਂ ਤੁਸੀਂ ਜਿਹੜਾ ਟਾਈਮ ਟੇਬਲ ਜੇ ਫੋਲੋ ਕਰੋਗੇ, ਸਮਾਂ ਸਾਰਣੀ ਬਣਾ ਕੇ ਖੇਤ ਦੀ ਤਿਆਰੀ ਤੋਂ ਲੈ ਕੇ, ਨਦੀਨ ਵੀ ਘੱਟ ਹੋਣਗੇ, ਨਦੀਨਾਂ ਨਦੀਨ ਨਾਸ਼ਕ ਦੀ ਵੀ ਤੁਹਾਨੂੰ ਬਹੁਤ ਘੱਟ ਲੋੜ ਪਊਗੀ। ਜੇ ਦੋ ਵਾਰੀ ਡਬਲ ਰੌਣੀ ਕੀਤੀ ਹੋ, ਰੂੜੀ ਪਾਈ ਹੋਊਗੀ, ਤੁਹਾਡੀ ਜਿਹੜੀ ਪਨੀਰੀ ਆ ਪੀਲਾਪਣ ਘੱਟ ਦਿਖਾਊਗੀ, ਦਿਖਾਊਗੀ ਨਹੀਂ, ਅਤੇ ਪੁੱਟਣ ਦੇ ਵਿੱਚ ਵੀ ਸੌਖੀ ਰਹੂ, ਦਿਨਾਂ 'ਚ ਤਿਆਰ ਹੋ ਜੂ। ਇੱਕ ਮਰਲੇ ਮਗਰ ਜਿਹੜਾ ਦੋ ਕਿੱਲੋ ਬਾਸਮਤੀ ਦਾ, ਦੋ ਸਵਾ ਦੋ ਕਿੱਲੋ ਬੀਜ ਅਤੇ ਦੋ ਤੋਂ ਢਾਈ ਕਿੱਲੋ, ਵੱਧ ਤੋਂ ਵੱਧ ਹੱਦ ਪੌਣੇ ਤਿੰਨ ਕਿੱਲੋ ਤੱਕ ਬੀਜ ਜਿਹੜਾ ਝੋਨੇ ਦਾ ਆਪਾਂ ਇੱਕ ਪਰ ਮਰਲੇ ਮਗਰ ਬੀਜਣਾ। ਇਹਦੇ ਨਾਲ ਨਾ ਤਾਂ ਪਨੀਰੀ ਮੋਟੀ ਹੋਵੇ ਤੁਹਾਡੀ ਅਤੇ ਨਾ ਜ਼ਿਆਦਾ ਬਰੀਕ ਰਵੇ, ਅਤੇ ਉਹਨੂੰ ਗਰੋਥ ਵਾਸਤੇ ਪ੍ਰੋਪਰ ਜਿਹੜੀ ਹੈਗੀ ਜਗ੍ਹਾ ਮਿਲੂਗੀ, ਹਵਾ, ਰੌਸ਼ਨੀ ਵਗੈਰਾ, ਕਿਉਂਕਿ ਜੇ ਜ਼ਿਆਦਾ ਵੀ ਆਪਾਂ ਤਿੰਨ ਸਾਢੇ ਤਿੰਨ ਕਿੱਲੋ ਮਰਲੇ ਮਗਰ ਬੀਜ ਪਾਵਾਂਗੇ ਤਾਂ ਉਹ ਜਿਹੜਾ ਹੈਗਾ ਉਹ ਵੀ ਪ੍ਰੋਪਰ ਗਰੋਥ ਨਹੀਂ ਕਰੂਗਾ। ਪਨੀਰੀ ਜਿਹੜੀ ਕਮਜ਼ੋਰ ਹੋਊਗੀ, ਉਹਨੂੰ ਟਰਾਂਸਪਲਾਂਟਿੰਗ ਸ਼ੌਕ ਵੱਧ ਲੱਗੂ, ਪੁੱਟ ਕੇ ਖੇਤ 'ਚ ਲਾਵਾਂਗੇ ਉਹ ਜਲਦੀ ਨਹੀਂ ਚੱਲੂਗੀ। ਜ਼ਿਆਦਾ ਜੇ ਆਪਾਂ ਘੱਟ ਬੀਜ ਪਾਵਾਂਗੇ ਤਾਂ ਪਨੀਰੀ ਮੋਟੀ ਹੋ ਜੂਗੀ। ਇਸ ਕਰਕੇ ਢਾਈ ਤੋਂ ਢਾਈ ਕੁ ਕਿੱਲੋ ਬੀਜ ਬਿਲਕੁਲ ਸਹੀ ਰਹਿੰਦਾ, ਢਾਈ ਪੌਣੇ ਤਿੰਨ ਕਿੱਲੋ ਬਸ, ਇੱਦੂ ਵੱਧ ਨਹੀਂ। ਅਤੇ ਬਾਸਮਤੀ ਵਾਸਤੇ ਦੋ ਸਵਾ ਦੋ ਕਿੱਲੋ ਬੀਜ ਹੈ ਜਿਹੜਾ ਤੁਸੀਂ ਇੱਕ ਮਰਲੇ ਮਗਰ ਬੀਜਣਾ। ਅਤੇ ਜਿਹੜੀ ਪੀ ਆਰ ਇੱਕ ਸੌ ਛੱਬੀ ਹੈ ਉਹਦਾ ਬੀਜ ਦੇਖ ਲਓ ਤੁਸੀਂ, ਛੇ ਕਿੱਲੋ ਘੱਟੋ ਘੱਟ ਕਿੱਲੇ ਮਗਰ ਬੀਜ ਆਪਾਂ ਬੀਜਣਾ, ਛੇ ਤੋਂ ਸੱਤ ਕਿੱਲੋ। ਅਤੇ ਜਿਹੜੀਆਂ ਦੂਸਰੀਆਂ ਕਿਸਮਾਂ ਉਹਨਾਂ 'ਚ ਵੀ ਪੰਜ ਛੇ ਕਿੱਲੋ, ਬਾਸਮਤੀ ਦੇ ਵਿੱਚ ਵੀ ਪੰਜ ਸੱਤ ਕਿੱਲੋ ਜਿਹੜਾ ਬੀਜ ਆ ਤੁਸੀਂ ਮੰਨ ਲਓ ਵੀ ਦੋ ਮਰਲੇ ਆ ਜਿਹੜੇ ਘੱਟੋ ਘੱਟ ਢਾਈ ਮਰਲੇ, ਢਾਈ ਮਰਲਿਆਂ ਦੇ ਨਾਲ ਇੱਕ ਏਕੜ ਤੁਹਾਡਾ ਲੱਗੂਗਾ ਜੇ ਆਪਾਂ ਦੋ ਤੋਂ ਢਾਈ ਕਿੱਲੋ ਬੀਜ ਆ ਜਿਹੜਾ ਉਹ ਪ੍ਰਤੀ ਮਰਲਾ ਪਾਉਂਦੇ ਆ ਤਾਂ ਫਿਰ ਤੁਹਾਡੇ ਬੂਟਿਆਂ ਦੀ ਗਿਣਤੀ ਵੀ ਪ੍ਰੋਪਰ ਹੋਊਗੀ ਅਤੇ ਤੁਹਾਡੀ ਜਿਹੜੀ ਹੈਗੀ ਆ ਫਸਲ ਆਪਾਂ ਨੂੰ ਵਾਧੂ ਖਾਦਾਂ ਜਿਹੜੀਆਂ ਹੈਗੀਆਂ ਫੋਟ ਕਰਾਉਣ ਵਾਸਤੇ ਨਹੀਂ ਪਾਉਣੀਆਂ ਪੈਣਗੀਆਂ। ਫਿਰ ਆਪਣਾ ਜਿਹੜਾ ਹੈਗਾ ਦੋ ਗੱਟਿਆਂ ਨਾਲ ਦਰਮਿਆਨੀਆਂ ਜ਼ਮੀਨਾਂ 'ਚ ਦੋ ਢਾਈ ਗੱਟਿਆਂ ਨਾਲ ਨਾਈਟ੍ਰੋਜਨ ਨਾਲ ਸਰ ਜੂਗਾ। ਇਹ ਤੋਂ ਇਲਾਵਾ ਜਿਹੜਾ ਹੈਗਾ ਆਪਾਂ ਸਪਰੇਆਂ ਜਿਹੜੀਆਂ ਕਰਨੀਆਂ ਨੇ ਜਿੰਕ ਵਗੈਰਾ ਦੀਆਂ, ਹੋਰ ਲੋਹਾ ਤੱਤ ਹੈ, ਜਾਂ ਨਾਲ ਦੀ ਨਾਲ ਜਿਹੜੀ ਹੈਗੀ ਆਪਾਂ ਜਾਣਕਾਰੀਆਂ ਜਿਹੜੀਆਂ ਸਾਂਝੀਆਂ ਕਰਦੇ ਰਹਾਂਗੇ। ਮੇਨ ਮੇਰਾ ਮਕਸਦ ਇਹੀ ਸੀਗਾ ਕਿ ਜ਼ਮੀਨ ਦੀ ਤਿਆਰੀ ਹੈ ਨਾ ਜਿਹੜੀ ਹੁਣ ਸ਼ੁਰੂ ਕਰ ਦਿਓ। ਕਈ ਵਾਰ ਕਿਸਾਨ ਵੀਰ ਮੌਕੇ 'ਤੇ ਆਪਾਂ ਜਗ੍ਹਾ ਦੀ ਚੋਣ ਕਰਦੇ, ਜਗ੍ਹਾ ਦੀ ਚੋਣ ਵੀ ਹੁਣ ਆਪਾਂ ਕਰਕੇ ਖੇਤ ਨੂੰ ਵਾਹ ਕੇ ਉਹਦੇ ਵਿੱਚ ਰੂੜੀ ਪਾ ਕੇ ਉਹਦੇ ਮਿਕਸ ਕਰਕੇ ਪਾਣੀ ਛੱਡ ਦਿਓ ਜਿੱਥੇ ਆਪਾਂ ਪਨੀਰੀ ਬੀਜਣ ਵਾਸਤੇ ਜਿੰਨਾ ਵੀ ਰਕਬਾ ਪਲੈਨ ਬਣਾਇਆ ਹੋਇਆ। ਤਾਂ ਪਨੀਰੀ ਦੀ ਬਿਜਾਈ ਹੈ ਜਿਹੜੀ ਵੀਹ ਮਈ ਤੋਂ, ਸੋਰੀ ਪੱਚੀ ਮਈ ਤੋਂ ਘੱਟੋ ਘੱਟ ਜਿਹੜਾ ਹੈਗਾ ਸ਼ੁਰੂ ਕਰੋ। ਪੱਚੀ ਮਈ, ਅਠਾਈ ਮਈ ਨੂੰ ਦਰਮਿਆਨੇ ਸਮੇਂ ਵਾਲੀਆਂ ਜਿਵੇਂ ਪੀ ਆਰ ਇੱਕ ਸੌ ਇਕੱਤੀ ਵਗੈਰਾ ਹੈਗੀਆਂ, ਇੱਕੀ ਆ, ਚੌਦਾਂ, ਅਤੇ ਜਿਹੜੀ ਪੀ ਆਰ ਇੱਕ ਸੌ ਛੱਬੀ ਆ ਉਹ ਤੁਸੀਂ ਜੂਨ 'ਚ ਜਾ ਕੇ ਜਿਹੜੀ ਪਨੀਰੀ ਬੀਜਣੀ ਆ। ਅਤੇ ਪਨੀਰੀ ਨੂੰ ਜਿਹੜਾ ਹੈਗਾ ਕੋਸ਼ਿਸ਼ ਕਰੋ ਜਿਵੇਂ ਦੋ ਤਿੰਨ ਵਾਰ ਬੀਜ ਲਓ, ਜੇ ਤੁਹਾਡਾ ਰਕਬਾ ਜ਼ਿਆਦਾ ਆ ਤਾਂ ਫਿਰ ਉਹ ਪਨੀਰੀ ਆ ਜਿਹੜੀ ਨਾ ਆਪਣੇ ਲਾਉਂਦੇ ਲਾਉਂਦੇ ਜਿਹੜੀ ਹੈਗੀ ਵੱਡੀ ਨਹੀਂ ਹੁੰਦੀ।
ਅਤੇ ਆਪਾਂ ਬੜੇ ਆਰਾਮ ਨਾਲ, ਆਪਾਂ ਨੂੰ ਕੋਈ ਕਿਸੇ ਕਿਸਮ ਦੀ ਘਬਰਾਹਟ ਵੀ ਨਹੀਂ ਹੁੰਦੀ। ਕਈ ਵਾਰ ਆਪਾਂ ਨੂੰ ਐਂ ਹੁੰਦਾ ਕਿ ਜਿਹੜੀ ਪਨੀ ਦਿਨ ਜ਼ਿਆਦਾ ਲੱਗ ਰਿਹਾ ਝੋਨਾ ਲਾਉਣ 'ਚ ਅਤੇ ਪਨੀਰੀ ਆਪਣੀ ਜਿਹੜੀ ਵੱਡੀ ਨਾ ਹੋ ਜੇ। ਇਸ ਤੋਂ ਇਲਾਵਾ ਜਿਹੜੇ ਬੀਜ ਸੋਧ ਬਾਰੇ ਹੋਰ ਕੋਈ ਜਾਣਕਾਰੀ ਹੈ ਜਿਹੜੀ, ਉਹ ਮੈਂ ਆਉਣ ਵਾਲੀਆਂ, ਕਿਉਂਕਿ ਵੀਡੀਓ ਥੋੜ੍ਹੀ ਲੰਬੀ ਜ਼ਿਆਦਾ ਹੋ ਜਾਂਦੀ ਹੈ, ਕਿਸਾਨ ਵੀਰਾਂ ਨੂੰ ਸੁਣਨ 'ਚ ਦਿੱਕਤ ਆਉਂਦੀ ਹੈ, ਕਿਉਂਕਿ ਸੁਣਦਾ ਸੁਣਦਾ ਬੰਦਾ ਬੰਦਾ ਅੱਕ ਜਾਂਦਾ। ਤਾਂ ਇਹ ਮੈਂ ਛੋਟੀ ਛੋਟੀ ਕਲਿੱਪ ਆਉਣ ਵਾਲੇ ਸਮੇਂ ਜਿਹੜੀ ਪਾਉਣ ਦੀ ਕੋਸ਼ਿਸ਼ ਕਰੂੰਗਾ ਕਿ ਆਪਾਂ ਵਰਾਇਟੀ ਬਾਰੇ, ਵਰਾਇਟੀਆਂ ਬਾਰੇ ਵੀ ਮੇਰਾ ਚੱਲ ਰਿਹਾ ਜਾਣਕਾਰੀਆਂ ਤੁਹਾਡੇ ਨਾਲ ਵੀਡੀਓ ਰਾਹੀਂ ਸਾਂਝੀਆਂ ਕਰ ਰਿਹਾ, ਵੱਖ ਵੱਖ ਬਾਸਮਤੀ ਦੀਆਂ ਵਰਾਇਟੀਆਂ ਬਾਰੇ ਵੀ। ਜਿਵੇਂ ਜਿਵੇਂ ਸਵਾਲ ਆ ਰਹੇ ਆ ਨਾ, ਮੇਰੀ ਕੋਸ਼ਿਸ਼ ਹੁੰਦੀ ਕਿ ਨਾਲ ਦੀ ਨਾਲ ਤੁਹਾਡੇ ਨਾਲ ਜਿਹੜੀ ਜਾਣਕਾਰੀ ਸਾਂਝੀ ਕਰੀ ਚੱਲਾਂ। ਬੀਜ ਸੋਧ, ਪਨੀਰੀ ਨੂੰ ਪੰਗਾਰ ਕੇ ਕਿਵੇਂ ਬੀਜਣਾ ਜਾਂ ਬੀਜਣ ਦੇ ਢੰਗ ਬਾਰੇ, ਇਹ ਮੈਂ ਡਿਟੇਲ ਦੇ ਵਿੱਚ ਅਗਲੀ ਵੀਡੀਓ 'ਚ ਕੋਸ਼ਿਸ਼ ਕਰੂੰਗਾ ਜਿਹੜੀ ਜਾਣਕਾਰੀ ਮੈਂ ਸਾਂਝੀ ਕਰਾਂ। ਤਾਂ ਜੇ ਕੋਈ ਤੁਹਾਡਾ ਸਵਾਲ ਹੁੰਦਾ ਤਾਂ ਨਾਲ ਦੀ ਨਾਲ ਜਿਹੜਾ ਸਾਂਝਾ ਕਰੇ ਥੱਲੇ ਲਿਖ ਦਿਆ ਕਰੋ, ਤਾਂ ਉਹਦੇ ਬਾਰੇ ਮੈਂ ਕੋਸ਼ਿਸ਼ ਕਰਦਾ ਹੁੰਦਾ, ਜਿਹੜੇ ਸਵਾਲ ਜ਼ਿਆਦਾ ਆ ਰਹੇ ਆ ਉਹਨਾਂ ਬਾਰੇ ਮੈਂ ਨਾਲ ਦੀ ਨਾਲ ਵੀਡੀਓ ਪਾ ਕੇ ਅਤੇ ਜਾਣਕਾਰੀ ਜਿਹੜੀ ਅਪਡੇਟ ਕਰ ਦਿੰਦਾ। ਇੱਕ ਜਿਹੜਾ ਹੈਗਾ ਕਿਸਾਨ ਵੀਰੋ, ਜਿਹੜਾ ਲੰਬੇ ਸਮੇਂ ਵਾਲੀ ਕਿਸਮ ਕਿਸਮ ਖਾਸ ਤੌਰ 'ਤੇ ਜਿਵੇਂ ਕਿਸਾਨ ਵੀਰ ਕੁਝ ਮੁੱਛਲ ਬਾਸਮਤੀ ਬਾਰੇ ਕਿਸਾਨ ਵੀਰ ਸਵਾਲ ਕਰਦੇ, ਉਹਦਾ ਵੀ ਤੁਸੀਂ ਜਿਹੜੀ ਬਾਸਮਤੀ ਕਿਸਮ ਆ ਉਹਦਾ ਵੀ ਜਿਹੜੀ ਤੁਸੀਂ ਪਨੀਰੀ ਦੀ ਬਿਜਾਈ ਆ ਉਹ ਕੋਸ਼ਿਸ਼ ਕਰੋ ਕਿ ਆਪਾਂ ਜੂਨ ਦੇ ਵਿੱਚ ਜਾ ਕੇ ਕਰੀਏ। ਠੀਕ ਹੈ, ਥੋੜ੍ਹਾ ਜਿਹਾ ਲੰਬਾ ਸਮਾਂ ਲੈਂਦੀ ਹੈ, ਪਰ ਪਨੀਰੀ ਜੇ ਆਪਾਂ ਕੁਆਲਿਟੀ ਵਾਈਜ਼ ਅਤੇ ਝਾੜ ਵਾਈਜ਼ ਚਾਹੁੰਦੇ ਹਾਂ ਤਾਂ ਬਹੁਤੀ ਅਗੇਤ 'ਚ ਨਾ ਕਰੋ। ਤੁਸੀਂ ਪੱਚੀ ਮਈ, ਘੱਟੋ ਘੱਟ ਪੱਚੀ ਮਈ ਤੋਂ ਬਾਅਦ ਜਿਹੜੀ ਹੈਗੀ ਹੈ ਨਾ ਬਿਜਾਈ ਕਰੋ। ਅਤੇ ਅੱਗੇ ਬਹੁਤੀ ਅਗੇਤੀ ਜਿਹੜੀ ਹੈਗੀ ਬਾਸਮਤੀ, ਬਾਕੀ ਤਾਂ ਸਾਰੀਆਂ ਜੁਲਾਈ ਦੇ ਵਿੱਚ ਜਾ ਕੇ ਲੱਗਣੀਆਂ ਨੇ। ਜੂਨ ਜੂਨ 'ਚ ਇਹਨਾਂ ਦੀ ਜਿਵੇਂ ਪਹਿਲੇ ਪੰਦਰਵਾੜੇ ਦੇ ਵਿੱਚ, ਖਾਸ ਤੌਰ 'ਤੇ ਦਸ ਜੂਨ ਤੋਂ ਬਾਅਦ ਕੋਸ਼ਿਸ਼ ਕਰੋ, ਜਿਵੇਂ ਗਿਆਰਾਂ ਇੱਕੀ ਵਗੈਰਾ ਜਾਂ ਅਠਾਰਾਂ ਪਚਾਸੀ ਤੁਸੀਂ ਲਾਉਣੀ ਆ, ਇਹ ਸਤਾਰਾਂ ਅਠਾਰਾਂ, ਅਤੇ ਜਿਹੜੀ ਪੰਦਰਾਂ ਸੌ ਨੌ, ਅਠਾਰਾਂ ਸੰਤਾਲੀ, ਸੋਲਾਂ ਬਾਨਵੇਂ ਵਗੈਰਾ ਨਾ, ਇਹ ਤੁਸੀਂ ਜਾ ਕੇ ਪੰਦਰਾਂ ਜੂਨ ਤੋਂ ਬਾਅਦ ਪਨੀਰੀ ਬੀਜਣੀ ਅਤੇ ਪੰਦਰਾਂ ਜੁਲਾਈ ਤੋਂ ਬਾਅਦ ਟਰਾਂਸਪਲਾਂਟ ਕਰਨਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਖੁਸ਼ ਰਹੋ, ਖੁਸ਼ਹਾਲ ਰਹੋ।